ਲੰਘੇ ਕੁਝ ਦਿਨ ਪਹਿਲਾਂ ਰਵਨੀਤ ਬਿੱਟੂ ਭਾਜਪਾ ਦਾ ਪੱਲਾ ਫੜ ਚੁੱਕੇ ਨੇ। ਭਾਜਪਾ 'ਚ ਜੁਆਇਨ ਕਰ ਚੁੱਕੇ ਸਿਟਿੰਗ ਐਮਪੀ ਕਾਂਗਰਸ ਦੇ। ਕਾਂਗਰਸ ਨੂੰ ਅਜੇ ਰਾਜਕੁਮਾਰ ਚੱਬੇਵਾਲ ਦਾ ਦੁੱਖ ਸੀ, ਉਹ ਦੁੱਖ ਹਜੇ ਖਤਮ ਨਹੀਂ ਸੀ ਹੋਇਆ, ਨਾਲੋਂ ਨਾਲ ਹੀ ਸਿਟਿੰਗ ਐਮਪੀ ਜਾ ਚੁੱਕੇ ਨੇ। ਸਿਟਿੰਗ ਐਮਪੀ ਭਾਜਪਾ ਦਾ ਪੱਲਾ ਫੜ ਚੁੱਕੇ ਨੇ। ਪਰ ਉਸ ਦੇ ਵਿੱਚ ਕਾਂਗਰਸ ਪਾਰਟੀ ਦੇ ਉੱਤੇ ਜਿਹੜੀ ਗਾਜ ਡਿੱਗੀ ਹੈ, ਉਸੇ ਦੇ ਦਰਮਿਆਨ ਬਿਕਰਮ ਮਜੀਠੀਆ ਇੱਕ ਵੀਡੀਓ ਕੱਢ ਲਿਆਏ। ਬਿਕਰਮ ਮਜੀਠੀਆ ਨੇ ਇੱਕ ਇਹੋ ਜਿਹੀ ਵੀਡੀਓ ਕੱਢ ਲਈ ਜਿਸ ਦੇ ਵਿੱਚ ਰਵਨੀਤ ਬਿੱਟੂ ਦਾ ਦੋਹਰਾ ਚਿਹਰਾ ਨਜ਼ਰ ਆਉਣ ਲੱਗ ਗਿਆ। ਇਹ ਦਾਅਵੇ ਕੀਤੇ ਜਾ ਰਹੇ ਨੇ। ਦੋਹਰਾ ਚਿਹਰਾ ਇਸ ਕਰਕੇ ਕਿਉਂਕਿ ਇੱਕ ਵੀਡੀਓ ਉਹ ਜਿਸ ਦੇ ਵਿੱਚ ਭਾਜਪਾ ਦੇ ਉੱਤੇ ਨਿਸ਼ਾਨੇ ਸਾਧੇ ਜਾ ਰਹੇ ਨੇ, ਐਡੇ ਤੀਵਰ ਹੋ ਕੇ, ਐਡੇ ਗੁੱਸੇ ਹੋ ਕੇ ਭਾਜਪਾ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਨੇ ਔਨ ਕੈਮਰਾ, ਔਰ ਦੂਜੇ ਪਾਸੇ ਉਸੇ ਭਾਜਪਾ ਦੇ ਲੀਡਰਾਂ ਦੇ ਗਲਾਂ ਦੇ ਵਿੱਚ ਬਾਹਾਂ ਪਾ ਲਈਆਂ ਗਈਆਂ। ਇਹ ਆਪਣੇ ਆਪ ਦੇ ਵਿੱਚ ਵੱਡਾ ਪਰਿਵਰਤਨ ਹੈਗਾ, ਆਪਣੇ ਆਪ ਦੇ ਵਿੱਚ ਵੱਡਾ ਬਦਲਾਅ ਜ਼ਰੂਰ ਹੈਗਾ। ਬਦਲਾਅ ਪੰਜਾਬ ਦੇ ਵਿੱਚ ਇੱਕ ਕੇਂਦਰ ਬਣ ਗਿਆ, ਪਰ ਬਦਲਾਅ ਹੁਣ ਇਸ ਹੱਦ ਤੱਕ ਦਾ ਆ ਰਿਹਾ ਹੈ ਕਿ ਪੁਰਾਣੀਆਂ ਦੁਸ਼ਮਣੀਆਂ, ਪੁਰਾਣੀਆਂ ਰੰਜਿਸ਼ਾਂ ਭੁੱਲ ਕੇ ਇੱਕ ਦੂਸਰੇ ਨੂੰ ਗਲ ਲਾਇਆ ਜਾ ਰਿਹਾ, ਉਹ ਵੀ ਆਪਣੀ ਪਾਰਟੀ ਨੂੰ ਬਾਈਪਾਸ ਕਰਕੇ। ਇਹ ਵੱਡੇ ਸਵਾਲ ਖੜੇ ਹੋ ਰਹੇ ਨੇ। ਬਿਕਰਮ ਮਜੀਠੀਆ ਦੀ ਗੱਲ ਕਰੀਏ ਤਾਂ ਬਿਕਰਮ ਮਜੀਠੀਆ ਸਬੂਤ ਕੱਢ ਹੀ ਲਿਆਉਂਦੇ ਨੇ। ਉਜੜੀਆਂ ਖੱਡਾਂ ਦੇ ਵਿੱਚ ਜਾ ਕੇ ਬਿਕਰਮ ਮਜੀਠੀਆ ਬਹੁਤ ਕੁਝ ਕੱਢ ਲਿਆਉਂਦੇ ਨੇ, ਔਰ ਉਹਨਾਂ ਦੇ ਉਸੇ ਪਟਾਰੇ ਦੇ ਵਿੱਚੋਂ ਇੱਕ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ ਜਿਸ ਦੇ ਵਿੱਚ ਰਵਨੀਤ ਬਿੱਟੂ ਭਾਜਪਾ ਨੂੰ ਗਾਲਾਂ ਕੱਢਦੇ ਨਜ਼ਰ ਆ ਰਹੇ ਨੇ। ਕਹਿੰਦੇ ਨੇ ਕਿ ਜੁੱਤੀ ਮਾਰਾਂਗਾ ਮੇਰਾ ਵਸ ਚੱਲੇ ਤਾਂ, ਮੈਂ ਮੀਡੀਆ ਦੇ ਸਾਹਮਣੇ ਮਾਰ ਨਹੀਂ ਰਿਹਾ। ਪਰ ਹੁਣ ਜਿਹਨਾਂ ਨੂੰ ਜੁੱਤੀ ਮਾਰਨੀ ਸੀ ਉਹਨਾਂ ਨੂੰ ਗਲ ਲਾਉਣ ਨੂੰ ਫਿਰਦੇ ਰਵਨੀਤ ਬਿੱਟੂ, ਉਹਨਾਂ ਦੇ ਗਲ 'ਚ ਬਾਹਾਂ ਪਾਈ ਫਿਰਦੇ ਰਵਨੀਤ ਬਿੱਟੂ। ਇੱਥੇ ਵਿਚਾਰਧਾਰਾ ਕੀ ਹੈ, ਇੱਥੇ ਆਈਡੀਓਲੋਜੀ ਕੀ ਹੈ? ਦੋਵੇਂ ਪਾਸੇ ਜਿੱਥੇ ਹੁਣ ਤੱਕ ਕਾਂਗਰਸ ਦਾ ਢੰਡੋਰਾ ਪਿੱਟਿਆ ਗਿਆ, ਕਾਂਗਰਸ ਦੇ ਵਿੱਚ ਰਹਿ ਕੇ ਆਪਣੀ ਕਾਂਗਰਸ ਦੀ ਲੈਗੇਸੀ ਦੀਆਂ ਦਲੀਲਾਂ ਦਿੱਤੀਆਂ ਗਈਆਂ, ਹੁਣ ਉਹ ਲੈਗੇਸੀ ਕਿੱਥੇ ਹੈ? ਹੁਣ ਸਰਦਾਰ ਬੇਅੰਤ ਸਿੰਘ ਦੀ ਲੈਗੇਸੀ ਕਿੱਥੇ ਹੈ ਜਿਸ ਲੈਗੇਸੀ ਦੀਆਂ ਦਲੀਲਾਂ ਦਿੱਤੀਆਂ ਗਈਆਂ? ਸਰਦਾਰ ਬੇਅੰਤ ਸਿੰਘ ਦਾ ਕਾਰਜਕਾਲ ਹਾਲਾਂਕਿ ਵਿਚਾਰ ਅਧੀਨ ਹੈਗਾ ਆ, ਵਿਚਾਰ ਅਧੀਨ ਉਸ ਨੂੰ ਵਿਚਾਰਿਆ ਜਾ ਸਕਦਾ ਆ ਕਿ ਉਸ ਦਾ ਪੱਖ ਪੂਰਿਆ ਜਾਵੇ ਜਾਂ ਵਿਪੱਖ ਹੋਵੇ, ਪਰ ਇੱਕ ਪਾਸੇ ਰੱਖਦਿਆਂ ਹੋਇਆਂ ਜਦੋਂ ਕਾਂਗਰਸ ਦੀ ਇੱਕ ਲੈਗੇਸੀ ਨੂੰ ਗਾਂਹ ਰੱਖ ਕੇ ਉਹਦੀਆਂ ਦਲੀਲਾਂ ਦਿੱਤੀਆਂ ਗਈਆਂ ਤੇ ਉਸ ਤੋਂ ਬਾਅਦ ਅਚਾਨਕ ਉਸ ਪਾਰਟੀ 'ਚ ਜਾ ਵੜੇ ਜਿਹੜੀ ਪਾਰਟੀ ਨੂੰ ਗਾਲਾਂ ਕੱਢਦੇ ਸੀ। ਹੁਣੇ ਕੁਝ ਦਿਨ ਪਹਿਲਾਂ ਕਹਿੰਦੇ ਸੀ ਕਿ ਉਸ ਪਾਰਟੀ ਦੇ, ਭਾਜਪਾ ਦੇ ਪੰਜਾਬ ਦੇ ਵਿੱਚ ਪੈਰ ਨਹੀਂ ਲੱਗਣ ਦੇਣੇ, ਪਰ ਹੁਣ ਉਸੇ ਭਾਜਪਾ ਦੇ ਜਾ ਕੇ ਗਲਾਂ ਦੇ ਵਿੱਚ ਬਾਹਾਂ ਪਾ ਲਈਆਂ। ਇਹ ਹੁਣ ਆਈਡੀਓਲੋਜੀ ਸਮਝ ਆਉਣ ਲੱਗ ਗਈ ਹੈ। ਕਾਂਗਰਸ ਪਾਰਟੀ ਨੇ ਆਪਣੇ ਪੱਧਰ ਦੇ ਉੱਤੇ ਇੱਕ ਮੁਲਾਂਕਣ ਕਰਵਾਇਆ। ਜੋ ਕਾਂਗਰਸ ਦੇ ਲੀਡਰ ਦੱਸਦੇ ਪਏ ਨੇ, ਉਹ ਦੱਸਦੇ ਆ ਕਿ ਕਾਂਗਰਸ ਪਾਰਟੀ ਨੇ ਆਪਣੇ ਪੱਧਰ ਦੇ ਉੱਤੇ ਇੱਕ ਮੁਲਾਂਕਣ ਕਰਵਾਇਆ। ਉਸ ਮੁਲਾਂਕਣ ਦੇ ਵਿੱਚ ਰਵਨੀਤ ਬਿੱਟੂ 2 ਲੱਖ ਵੋਟਾਂ ਤੋਂ ਹਾਰਦੇ ਪਏ ਸੀ। ਰਵਨੀਤ ਬਿੱਟੂ ਜਿਹੜੇ ਸਿਟਿੰਗ ਐਮਪੀ ਨੇ, ਉਹ 2 ਲੱਖ ਵੋਟਾਂ ਤੋਂ ਹਾਰਦੇ ਪਏ ਸੀ, ਔਰ ਇਹ ਵੀ ਕਿਹਾ ਗਿਆ ਕਿ ਰਵਨੀਤ ਬਿੱਟੂ ਤੀਜੇ ਸਥਾਨ ਤੇ ਆ ਰਹੇ ਸੀ ਆਪਣੇ ਹੀ ਪਾਰਟੀ ਦੇ ਮੁਲਾਂਕਣ ਦੇ ਵਿੱਚ, ਜਿਸ ਵਾਸਤੇ ਰਵਨੀਤ ਬਿੱਟੂ ਨੂੰ ਲੱਗਿਆ ਕਿ ਹੁਣ ਮੇਰਾ ਇੱਥੇ ਰੁਕਣਾ ਮੁਨਾਸਿਬ ਨਹੀਂ ਤੇ ਮੈਂ ਇੱਥੇ ਸ਼ਾਇਦ ਜਿੱਤ ਨਹੀਂ ਸਕਦਾ, ਤੇ ਉਹਨਾਂ ਦੇ ਲੀਡਰ ਕਹਿੰਦੇ ਇਸੇ ਵਾਸਤੇ ਰਵਨੀਤ ਬਿੱਟੂ ਭਾਜਪਾ ਜਾ ਵੜੇ। ਇੱਕ ਹੋਰ ਵਿਸ਼ਲੇਸ਼ਣ ਸਾਹਮਣੇ ਆਇਆ, ਕਹਿੰਦੇ ਕਿ ਲੁਧਿਆਣਾ ਇਹੋ ਜਿਹਾ ਸ਼ਹਿਰ ਹੈ, ਲੁਧਿਆਣਾ ਇਹੋ ਜਿਹਾ ਲੋਕ ਸਭਾ ਹਲਕਾ ਹੈ ਜਿਸ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੀ ਮਾਤਰਾ ਜਿਹੜੀ ਆ ਉਹ ਜ਼ਿਆਦਾ, ਵੋਟ ਬੈਂਕ ਜਿਹੜਾ ਉਹ ਜ਼ਿਆਦਾ ਪ੍ਰਵਾਸੀ ਮਜ਼ਦੂਰਾਂ ਦਾ, ਔਰ ਪ੍ਰਵਾਸੀ ਮਜ਼ਦੂਰ ਜਿਹੜੇ ਯੂਪੀ ਬਿਹਾਰ ਤੋਂ ਆਏ ਨੇ ਉਹ ਯੋਗੀ ਅਦਿੱਤਿਆਨਾਥ ਦੇ ਕਾਇਲ ਨੇ, ਜਿਸ ਵਾਸਤੇ ਉਹ ਭਾਜਪਾ ਪੱਖੀ ਨੇ ਤੇ ਭਾਜਪਾ ਨੂੰ ਜਿਤਾਉਣਾ ਚਾਹੁੰਦੇ ਨੇ। ਰਵਨੀਤ ਬਿੱਟੂ ਨੇ ਇੱਥੇ ਵੀ ਆਪਣਾ ਮੰਤਵ ਜਿਹੜਾ ਆਪਣਾ ਉੱਲੂ ਸਿੱਧਾ ਕੀਤਾ, ਜਿਵੇਂ ਕਹਾਵਤ ਵਿੱਚ ਕਹਿੰਦੇ ਕਿ ਆਪਣਾ ਉੱਲੂ ਸਿੱਧਾ ਕੀਤਾ ਗਿਆ, ਆਪਣਾ ਉੱਲੂ ਸਿੱਧਾ ਕੀਤਾ ਹੈ, ਇਹ ਇਲਜ਼ਾਮ ਰਵਨੀਤ ਬਿੱਟੂ ਦੇ ਉੱਤੇ ਲਗਾਏ ਗਏ ਨੇ, ਜਿਸ ਵਾਸਤੇ ਰਵਨੀਤ ਬਿੱਟੂ ਨੇ ਸਮਾਂ ਰਹਿੰਦਿਆਂ ਹੋਇਆਂ ਇੱਕ ਛਾਲ ਮਾਰੀ ਤੇ ਕਾਂਗਰਸ ਤੋਂ ਭਾਜਪਾ ਜਾ ਕੇ ਜੁਆਇਨ ਕਰ ਗਏ ਨੇ। ਇਹ ਵੱਖ-ਵੱਖ ਵਿਚਾਰਧਾਰਾਵਾਂ ਨੇ, ਵੱਖ-ਵੱਖ ਨੈਰੇਟਿਵਸ ਨੇ ਜਿਹੜੇ ਸਾਹਮਣੇ ਆ ਰਹੇ ਨੇ ਔਰ ਉਸ ਵਿੱਚ ਰਵਨੀਤ ਬਿੱਟੂ ਦੀ ਇਸ ਅਦਲਾ ਬਦਲੀ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਜਾ ਰਹੀ ਹੈ। ਪਰ ਜ਼ਰੂਰ ਕਾਂਗਰਸ ਪਾਰਟੀ ਜਿਹੜੀ ਹੈ ਉਹ ਬਿਲਕੁਲ ਵੀ ਖੁਸ਼ ਨਹੀਂ ਹੈ। ਹਾਲਾਂਕਿ ਉਹਦੇ ਲੀਡਰ ਹੁਣ ਇਹ ਕਹਿ ਰਹੇ ਨੇ ਕਿ ਚੰਗੀ ਗੱਲ ਹੈ ਚਲਾ ਗਿਆ। ਜੇ ਪ੍ਰਗਟ ਸਿੰਘ ਦੀ ਗੱਲ ਕਰੀਏ, ਐਮਐਲਏ ਨੇ ਜਲੰਧਰ ਦੇ ਹਲਕਾ ਕੈਂਟ ਤੋਂ, ਕਹਿੰਦੇ ਨੇ ਕਿ ਚੰਗੀ ਗੱਲ ਹੈ ਰਵਨੀਤ ਬਿੱਟੂ ਨੂੰ ਜਾਣਾ ਚਾਹੀਦਾ ਸੀ, ਕਿਉਂਕਿ ਰਵਨੀਤ ਬਿੱਟੂ ਦਾ ਕਾਂਗਰਸ 'ਚ ਹੁਣ ਕੋਈ ਕੰਮ ਨਹੀਂ ਸੀ। ਉਹਨਾਂ ਦਾ ਇਹ ਦਾਅਵਾ ਆ ਕਿ ਕਾਂਗਰਸ ਪਾਰਟੀ ਹੁਣ ਰਵਨੀਤ ਬਿੱਟੂ ਨੂੰ ਝੇਲ ਨਹੀਂ ਪਾ ਰਹੀ ਸੀ, ਇਹ ਪ੍ਰਗਟ ਸਿੰਘ ਦਾ ਦਾਅਵਾ ਆ। ਪਰ ਦੂਜੇ ਪਾਸੇ ਕਾਂਗਰਸ ਨੂੰ ਜ਼ਰੂਰ ਝਟਕਾ ਲੱਗਿਆ, ਕਿਉਂਕਿ ਸਿਟਿੰਗ ਐਮਪੀ ਦਾ ਜਾਣਾ ਆਪਣੇ ਆਪ ਦੇ ਵਿੱਚ ਵੱਡਾ ਵੋਟ ਬੈਂਕ ਖਿੱਚ ਕੇ ਦੂਜੇ ਪਾਸੇ ਲਿਜਾ ਸਕਦਾ ਆ, ਔਰ ਕਾਂਗਰਸ ਪਾਰਟੀ ਜਿੱਥੇ ਆਲਰੇਡੀ ਐਡੇ ਵੱਡੇ ਪਾੜ ਚੋਂ ਲੰਘਦੀ ਪਈ ਹੈ, ਐਡੇ ਵੱਡੇ ਸੰਕਟ ਚੋਂ ਲੰਘਦੀ ਪਈ ਹੈ, ਉਸੇ ਕਾਂਗਰਸ ਪਾਰਟੀ ਨੂੰ ਹੁਣ ਇੱਕ ਸੰਕਟ ਹੋਰ ਜਰਨਾ ਪੈ ਗਿਆ ਹੈ। ਰਵਨੀਤ ਬਿੱਟੂ ਜਿਹੜੇ ਨੇ ਉਹ ਭਾਜਪਾ ਜਾ ਹਟੇ ਨੇ। ਉਸ ਤੋਂ ਪਹਿਲਾਂ ਰਾਜਕੁਮਾਰ ਚੱਬੇਵਾਲ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ, ਨਵਜੋਤ ਸਿੰਘ ਸਿੱਧੂ ਹੁਣ ਵਾਪਸ ਕਮੈਂਟਰੀ ਵੱਲ ਹੋ ਗਏ ਨੇ, ਪ੍ਰਨੀਤ ਕੌਰ ਭਾਜਪਾ ਜਾ ਰਲੇ ਨੇ। ਹੁਣ ਕਾਂਗਰਸ ਪਾਰਟੀ ਕਿੱਥੇ ਜਾ ਖੜੋਤੀ ਹੈ ਇਸ ਬਾਰੇ ਕਾਂਗਰਸ ਪਾਰਟੀ ਆਪ ਜਾਣਦੀ ਹੈ, ਲੋਕ ਜਾਣਦੇ ਨੇ। ਖੈਰ, ਇਹਨਾਂ ਮਸਲਿਆਂ ਦੇ ਉੱਤੇ ਜਿਹੜੀ ਵੀਡੀਓ ਸਾਹਮਣੇ ਆਈ ਹੈ ਉਹ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਹਾਂ।
ਮਸਲਾ ਮੈਂ ਜੁੱਤੀ ਲਾਹ ਕੇ ਨਾ ਮਾਰਾਂ, ਤੂੰ ਬੈਠਣ ਦੀ ਗੱਲ ਕਰਦਾ, ਇਹਨਾਂ ਨਾਲ ਬੈਠੂੰਗਾ ਮੈਂ? ਮੈਂ ਜੁੱਤੀ ਲਾਹ ਕੇ ਜਦ ਮੀਡੀਆ ਤੇ ਨਾ ਹੁੰਦੀ ਮੈਂ ਮਾਰਦਾ।
Subscribe to One India channel and never miss an update.